ਇਹ ਖਾਲਸਾਈ ਜਾਹੋ ਜਲਾਲ ਦੀਆਂ ਤਸਵੀਰਾਂ ਸ਼੍ਰੀ ਅੰਨਦਪੁਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਬੇਹੱਦ ਅਲੌਕਿਕ ਨਜ਼ਾਰਾ ਹੈ। ਦੱਸ ਦਈਏ, ਚਰਨ ਗੰਗਾ ਸਟੇਡੀਅਮ ਸ਼੍ਰੀ ਅੰਨਦਪੁਰ ਸਾਹਿਬ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦੱਸ ਦਈਏ ਕਿ ਨਿਹੰਗ ਸਿੰਘਾਂ ਵੱਲੋਂ ਕੱਢਿਆ ਜਾ ਰਿਹਾ ਹੈ ਮਹੱਲਾ। ਕਿਸ ਤਰੀਕੇ ਦੇ ਨਾਲ ਖਾਲਸਾਈ ਜਾਹੋ ਜਲਾਲ ਦੀਆਂ ਇਹ ਅਦਭੁਤ ਤਸਵੀਰਾਂ ਨੇ, ਜੋ ਕਿ ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋ ਆਪਣੇ ਸਕਰੀਨ ਦੇ ਉੱਤੇ। ਜੋ ਵੀ ਲੋਕ ਸ਼੍ਰੀ ਅੰਨਦਪੁਰ ਸਾਹਿਬ ਇਸ ਖੂਬਸੂਰਤ ਨਜ਼ਾਰੇ ਨੂੰ, ਉਸ ਖੂਬਸੂਰਤ ਆਨੰਦ ਨੂੰ ਨਹੀਂ ਮਾਣ ਜਾ ਸਕੇ, ਉਹ ਹੁਣ ਘਰ ਬੈਠੇ ਇਹਨਾਂ ਤਸਵੀਰਾਂ ਰਾਹੀਂ ਤੁਸੀਂ ਆਨੰਦ ਮਾਣ ਸਕਦੇ ਹੋ, ਦੇਖ ਸਕਦੇ ਹੋ। ਦੱਸਦੇ ਕਿ ਚਰਨ ਗੰਗਾ ਸਟੇਡੀਅਮ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਕੱਢਿਆ ਜਾ ਰਿਹਾ ਹੈ ਮਹੱਲਾ। ਤਸਵੀਰਾਂ ਦੇਖ ਸਕਦੇ ਹੋ, ਖਾਲਸਾਈ ਜਾਹੋ ਜਲਾਲ ਦੀਆਂ ਅਦਭੁਤ ਇਹ ਤਸਵੀਰਾਂ ਨੇ। ਘੋੜਿਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਮਹੱਲਾ ਕੱਢਿਆ ਜਾ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ, ਸੰਗਤਾਂ ਕਿੰਨੀਆਂ ਸੈਂਕੜਿਆਂ ਦੀ ਸੰਗਤਾਂ ਦੇ ਵਿੱਚ, ਲੱਖਾਂ ਸੰਗਤਾਂ ਜਿਹੜੀ ਨੇ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਬੇਹੱਦ ਜਿਹੜਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਹੁਤ ਜੋਸ਼ੀਲਾ ਮਾਹੌਲ ਹੈ। ਹੋਲੇ ਮੁਹੱਲੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ। ਖਾਲਸੇ ਦੀ ਧਰਤੀ ਤੇ ਹੋਲੇ ਮੁਹੱਲੇ ਦੀਆਂ ਬੇਹੱਦ ਖੂਬਸੂਰਤ ਅਤੇ ਜੋਸ਼ੀਲੀਆਂ ਤਸਵੀਰਾਂ ਨੇ, ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਮੁਹੱਲਾ ਕੱਢਿਆ ਜਾ ਰਿਹਾ ਹੈ। ਸ਼੍ਰੀ ਅੰਨਦਪੁਰ ਸਾਹਿਬ ਚ ਖਾਲਸਾ ਜਾਹੋ ਜਲਾਲ ਦੀਆਂ ਇਹ ਬੇਹੱਦ ਖੂਬਸੂਰਤ ਅਤੇ ਅਦਭੁਤ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਚਰਨ ਗੰਗਾ ਸਟੇਡੀਅਮ ਦੀਆਂ ਤਸਵੀਰਾਂ ਨੇ, ਜਿੱਥੇ ਸ਼੍ਰੀ ਅੰਨਦਪੁਰ ਸਾਹਿਬ ਦੇ ਵਿੱਚ ਇਹ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਮਹੱਲਾ ਕੱਢਿਆ ਜਾ ਰਿਹਾ ਹੈ। ਅੱਜ ਦਾ ਦਿਨ ਬੇਹੱਦ ਖੂਬਸੂਰਤ ਅਤੇ ਪਵਿੱਤਰ ਦਿਨ ਹੈ। ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ, ਦੇਖ ਸਕਦੇ ਹੋ ਖਾਲਸਾਈ ਜਾਹੋ ਜਲਾਲ ਦੀਆਂ ਬੇਹੱਦ ਜੋਸ਼ੀਲੀਆਂ ਅਤੇ ਖੂਬਸੂਰਤ ਇਹ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਘੋੜਿਆਂ ਦੇ ਨਾਲ, ਬਰਛਿਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਮਹੱਲਾ ਕੱਢਿਆ ਜਾ ਰਿਹਾ ਹੈ। ਆਸੇ-ਪਾਸੇ ਸੰਗਤ ਖੜੀ ਹੈ, ਪੂਰਾ ਜੋਸ਼ ਹੈ, ਜੈਕਾਰੇ ਲੱਗ ਰਹੇ ਨੇ। ਜੈਕਾਰੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਸੁਣ ਵੀ ਸਕਦੇ ਹੋ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੰਨੇ ਜੋਸ਼ ਦੇ ਵਿੱਚ ਸ਼੍ਰੀ ਅੰਨਦਪੁਰ ਸਾਹਿਬ 'ਚ ਇਹ ਖਾਲਸਾਈ ਜਾਹੋ ਜਲਾਲ ਜਿਹੜਾ ਹੈ, ਉਹ ਉਸ ਦਾ ਆਨੰਦ ਮਾਣਨ ਦੇ ਲਈ ਲੋਕ ਕਿੰਨੇ ਉਤਾਵਲੇ ਹੁੰਦੇ ਨੇ। ਕਈ ਦਿਨ ਪਹਿਲਾਂ ਤੋਂ ਹੀ ਉੱਥੇ ਪਹੁੰਚ ਜਾਂਦੇ ਨੇ। ਪੂਰਾ ਜਿਹੜਾ ਹੈ ਉੱਥੇ ਲੰਗਰ ਲੱਗਿਆ ਜਾਂਦਾ ਹੈ, ਵੱਡੇ ਸਤਰ ਦੇ ਉੱਤੇ ਲੰਗਰ ਲੱਗਦਾ ਹੈ, ਅਟੁੱਟ ਲੰਗਰ ਵਰਤਾਇਆ ਜਾਂਦਾ ਹੈ। ਕਰੋੜਾਂ ਦੇ ਵਿੱਚ, ਲੱਖਾਂ ਦੇ ਵਿੱਚ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ। ਤੁਸੀਂ ਅਕਸਰ ਸੜਕਾਂ ਤੇ ਹੁੰਦੇ ਜਾਂਦੇ ਹੋ ਤਾਂ ਤੁਸੀਂ ਦੇਖਦੇ ਹੋਵੋਗੇ ਟਰੈਕਟਰ ਭਰ ਭਰ ਕੇ ਲੋਕ ਆਪਣੇ ਬਾਈਕਾਂ ਦੇ ਉੱਤੇ, ਟੂ ਵੀਲਰ, ਥ੍ਰੀ ਵੀਲਰ ਦੇ ਉੱਤੇ ਅੰਨਦਪੁਰ ਸਾਹਿਬ ਜਾ ਰਹੇ ਹੁੰਦੇ ਨੇ ਮੱਥਾ ਟੇਕਣ। ਤਾਂ ਅੱਜ ਦਾ ਦਿਨ ਬੇਹੱਦ ਖਾਸ ਹੈ, ਜਿਸ ਦਿਨ ਨਿਹੰਗ ਸਿੰਘਾਂ ਦੇ ਵੱਲੋਂ ਇਹ ਮਹੱਲਾ ਕੱਢਿਆ ਜਾ ਰਿਹਾ ਹੈ, ਕਿਉਂਕਿ ਇਹ ਮਹੱਲਾ ਪੂਰੀ ਭਾਰਤ ਦੇ ਵਿੱਚ ਨਹੀਂ, ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਵਿਖਿਆਤ ਹੈ, ਮਸ਼ਹੂਰ ਹੈ ਤੇ ਅੱਜ ਦਾ ਦਿਨ ਬੇਹੱਦ ਖਾਸ ਹੈ ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ 'ਚ ਖਾਲਸਾਈ ਜਾਹੋ ਜਲਾਲ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਇਹ ਮੁਹੱਲਾ ਕੱਢਿਆ ਜਾ ਰਿਹਾ ਹੈ। ਬੇਹੱਦ ਜੋਸ਼ੀਲੀਆਂ ਤੇ ਖੂਬਸੂਰਤ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਖਾਸ ਕਰ ਇਹ ਤਸਵੀਰਾਂ ਉਹਨਾਂ ਲਈ ਬੇਹੱਦ ਖਾਸ ਹੋ ਜਾਂਦੀਆਂ ਨੇ ਜਿਹੜੇ ਲੋਕ ਆਪਣੀ ਤਬੀਅਤ ਦੇ ਕਰਕੇ ਜਾਂ ਉਮਰ ਦੇ ਕਰਕੇ ਕਿਸੇ ਵੀ ਤਰੀਕੇ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਇਸ ਪਵਿੱਤਰ ਧਰਤੀ ਦੇ ਉੱਤੇ ਜਾ ਕੇ ਨਤਮਸਤਕ ਨਹੀਂ ਹੋ ਸਕੇ, ਤਾਂ ਇਹਨਾਂ ਤਸਵੀਰਾਂ ਦੇ ਰਾਹੀਂ ਤੁਸੀਂ ਮੱਥਾ ਟੇਕ ਸਕਦੇ ਹੋ ਅਤੇ ਨਿਹੰਗ ਸਿੰਘਾਂ ਦੇ ਵੱਲੋਂ ਕੱਢੇ ਜਾ ਰਹੇ ਇਸ ਖੂਬਸੂਰਤ ਖਾਲਸੇ ਜਾਹੋ ਜਲਾਲ ਦੇ ਨਾਲ ਜਿਹੜਾ ਮਹੱਲਾ ਕੱਢ ਰਹੇ ਨੇ, ਉਸ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਬੇਹੱਦ ਜੋਸ਼ੀਲੀਆਂ ਤੇ ਖੂਬਸੂਰਤ ਇਹ ਤਸਵੀਰਾਂ ਨੇ।